ਲਓ ਜੀ, ਤੋਰਾ ਦੇਖ ਸਕਦੇ ਭਰਾ, ਠੀਕ ਹੈ ਜੀ। ਬਾਈ ਜੀ ਹੈ ਨਹੀਂ ਅੱਜ ਘਰੇ, ਭੈਣ ਸੀ ਘਰੇ, ਠੀਕ ਹੈ ਨਾ। ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਬਰਨਾਲਾ ਤੇ। ਅੱਜ ਦੀ ਵੀਡੀਓ ਪਿੰਡ ਨੈਣੇਵਾਲ ਤੇ ਜ਼ਿਲ੍ਹਾ ਨੂੰ ਪੈ ਜਾਂਦਾ ਜੀ ਬਰਨਾਲਾ। ਤੋਕੜ ਗੱਬਣ ਕਾਂ ਬਕਾਊ ਭਰਾ ਜੀਮੀਦਾਰ ਕੋਲ, ਠੀਕ ਹੈ ਜੀ। ਚੈੱਕ ਕਰ ਸਕਦੇ ਹੋ, 4 ਮਹੀਨੇ ਦੀ ਚੈੱਕ ਪਾਸ, ਠੀਕ ਹੈ ਜੀ। 10 ਲੀਟਰ ਦੁੱਧ, ਚਾਹੇ ਦੋ ਡੰਗ ਤਿੰਨ ਡੰਗ ਚੋ ਕੇ ਲਿਜਾ ਸਕਦੇ ਹੋ ਭਰਾ, ਠੀਕ ਹੈ ਜੀ। ਜੇ ਕਿਸੇ ਭਰਾ ਨੇ ਇਦਾਂ ਦੀ ਐਡ ਕਰਾਉਣੀ ਆ ਤਾਂ ਆਪਣਾ ਨੰਬਰ ਨੋਟ ਕਰੋ ਜੀ, 7528000355 ਜੀ। ਬਾਕੀ ਭਰਾ ਆਪਣਾ ਫੇਸਬੁੱਕ ਤੇ ਪੇਜ ਆ Gurjit Rai, ਉਹਨੂੰ ਵੱਧ ਤੋਂ ਵੱਧ ਫੋਲੋਵਰ ਤੇ ਸ਼ੇਅਰ ਕਰਿਆ ਕਰੋ ਤਾਂ ਕਿ ਤੁਹਾਡੇ ਤੱਕ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰ ਸਕੀਏ ਜੀ। ਤੁਹਾਨੂੰ ਦਿਖਾਉਣੇ ਆ ਤੋਰਾ, ਠੀਕ ਹੈ ਨਾ। ਲਓ ਜੀ, ਤੋਰਾ ਦੇਖ ਸਕਦੇ ਭਰਾ, ਠੀਕ ਹੈ ਜੀ। ਬਾਈ ਜੀ ਹੈ ਨਹੀਂ ਅੱਜ ਘਰੇ, ਭੈਣ ਸੀ ਘਰੇ, ਠੀਕ ਹੈ ਨਾ। ਤੇ ਤੋਰ ਕੇ ਤੁਹਾਨੂੰ ਦਿਖਾ ਦੇਣੇ। ਲਓ ਜੀ, ਤੋਰਾ ਤਾਰਾ ਕਰਮਾਂ ਵਾਲੀ ਦਾ ਦੇਖ ਸਕਦੇ ਹੋ। ਤੋਕੜ ਗੱਬਣ ਗਾਂ ਬਕਾਊ ਭਰਾ ਜੀਮੀਦਾਰ ਕੋਲ, ਠੀਕ ਹੈ ਜੀ। ਲਓ ਜੀ, 4 ਮਹੀਨੇ ਦੀ ਚੈੱਕ ਪਾਸ, ਦੁੱਧ ਹੈਗਾ 10 ਲੀਟਰ। ਥਣ ਤੁਹਾਨੂੰ ਚੈੱਕ ਕਰ ਸਕਦੇ ਹੋ ਭਰਾ। ਬਾਈ ਜੀ ਨਾਲ ਜਰੂਰ ਕਨੈਕਟ ਕਰੋ ਭਰਾ, ਤੋਰਾ ਤਾਰਾ ਦਿਖਾਤਾ ਤੁਹਾਨੂੰ, ਠੀਕ ਹੈ ਜੀ। ਲਓ ਜੀ, ਚੰਗੀ ਜਾਤ ਬਰੀਡਰ ਦੀ ਆ, ਠੀਕ ਹੈ ਨਾ। ਰੇਟ ਹੋਊਗਾ ਫੋਨ ਤੇ, ਠੀਕ ਹੈ ਜੀ। ਲਓ ਜੀ, ਪਿੰਡ ਨੈਣੇਵਾਲ ਤੇ ਜ਼ਿਲ੍ਹਾ ਨੂੰ ਪੈਂਦਾ ਜੀ ਬਰਨਾਲਾ, ਠੀਕ ਹੈ ਜੀ। ਵੀਡੀਓ ਦੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ। ਸ਼ੇਅਰ, ਕਮੈਂਟ, ਲਾਈਕ ਜ਼ਰੂਰ ਕਰਿਆ ਕਰੋ ਭਰਾ ਬਣ ਕੇ, ਠੀਕ ਹੈ ਨਾ। Okay, bye.